Bharti Kisan union Kadian ਦੇ ਵੱਲੋਂ ਆਪਣੇ ਜਥੇਬੰਦੀ ਦੇ ਵੱਲੋਂ ਜਾਰੀ ਕੀਤੇ ਗਏ ਕਾਰਡਾਂ ਦਾ ਨਾਜਾਇਜ਼ ਇਸਤੇਮਾਲ ਕਰਨ ਵਾਲਿਆਂ ਤੇ ਸਿਕੰਜਾ ਕੱਸਿਆ ਅਤੇ ਸਿਕੰਜਾ ਕੱਸਦਿਆਂ ਪਿਛਲੇ ਇੱਕ ਹਫ਼ਤੇ ਤੋਂ ਨੈਸ਼ਨਲ ਹਾਈਵੇ ਤੇ ਘੁਲਾਲ ਟੋਲ ਪਲਾਜ਼ਾ ਤੇ ਨਾਕਾ ਲਗਾ ਕੇ ਜਥੇਬੰਦੀ ਦੇ ਕਾਰਡਾਂ ਦੀ ਜਾਂਚ ਕੀਤੀ ਜਾ ਰਹੀ ਹੈ, ਜਿਸ ਵਿੱਚ ਉਹਨਾਂ ਦੇ ਵੱਲੋਂ ਕਾਦੀਆਂ ਗਰੁੱਪ ਦੇ ਹਜ਼ਾਰਾਂ ਦੀ ਗਿਣਤੀ ਵਿੱਚ ਜਾਅਲੀ ਕਾਰਡ ਜ਼ਬਤ ਕੀਤੇ ਗਏ ਨੇ। ਇਸ ਮੌਕੇ ਉਹਨਾਂ ਨੇ ਕਿਹਾ ਕਿ ਕੁਝ ਲੋਕਾਂ ਦੇ ਵੱਲੋਂ ਉਹਨਾਂ ਦੀ ਜਥੇਬੰਦੀ ਦੇ ਜਾਅਲੀ ਕਾਰਡ ਬਣਾਉਣ ਦੀ ਸ਼ਿਕਾਇਤ ਤੋਂ ਬਾਅਦ ਉਹਨਾਂ ਦੇ ਵੱਲੋਂ ਇੱਕ ਕਾਰਵਾਈ ਸ਼ੁਰੂ ਕੀਤੀ ਗਈ ਹੈ ਤੇ ਇਸ ਦੀ ਰਿਪੋਰਟ ਪੁਲਿਸ ਨੂੰ ਵੀ ਕੀਤੀ ਜਾਵੇਗੀ।
ਕਿਸਾਨ ਸੰਗਠਨਾਂ ਵੱਲੋਂ ਕਿਸਾਨ ਯੂਨੀਅਨ ਦੇ ਜਿਹੜੇ ਨੇਤਾ ਨੇ, ਉਹਨਾਂ ਦੇ ਸਾਥੀ ਨੇ, ਉਹਨਾਂ ਦੇ ਲਈ ਇੱਕ ਕਾਰਡ ਜਾਰੀ ਕੀਤੇ ਗਏ ਨੇ, ਪਰ ਉਹਨਾਂ ਦੀ ਇੱਕ ਦੁਰਵਰਤੋਂ ਹੋਣੀ ਸ਼ੁਰੂ ਹੋ ਗਈ ਹੈ। ਲੋਕ ਕੀ ਨੇ, ਜਾਅਲੀ ਕਾਰਡ ਬਣਾਉਣੇ ਸ਼ੁਰੂ ਕਰ ਦਿੱਤੇ ਨੇ। ਉਹ ਟੋਲ ਦੇ ਉੱਪਰ ਅੱਜ bharti kisan union Qadian ਦੇ ਜ਼ਿਲ੍ਹਾ ਪ੍ਰਧਾਨ ਹਰਦੀਪ ਸਿੰਘ ਗਿਆਸਪੁਰਾ ਘੁਲਾਲ ਟੋਲ ਪਲਾਜ਼ਾ ਤੇ ਮੌਜੂਦ ਨੇ, ਜਿੱਥੇ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਾਅਲੀ ਕਾਰਡ ਪਿਛਲੇ ਲਗਭਗ 7 ਦਿਨਾਂ ਤੋਂ ਉਹਨਾਂ ਨੇ ਫੜੇ ਨੇ ਵੀ ਇਹ ਲੋਕ ਜਾਅਲੀ ਕਾਰਡ ਬਣਵਾ ਬਣਵਾ ਕੇ ਟੋਲ ਦੇ ਉੱਤੋਂ ਆਪਣਾ ਟੋਲ ਬਚਾ ਕੇ ਲੰਘਦੇ ਨੇ। ਆਪਾਂ ਗੱਲਬਾਤ ਕਰਦੇ ਹਾਂ ਹਰਦੀਪ ਸਿੰਘ ਗਿਆਸਪੁਰਾ ਜੀ ਨਾਲ ਵੀ ਉਹ ਕਾਰਡ ਕਿੰਨੇ ਕੁ ਨੇ, ਉਹ ਕਿਸ ਤਰ੍ਹਾਂ ਲੋਕਾਂ ਨੇ ਜਾਅਲੀ ਕਾਰਡ ਬਣਵਾਏ ਨੇ।
ਮੈਂ ਤਾਂ ਹਰਦੀਪ ਸਿੰਘ ਗਿਆਸਪੁਰਾ, ਜ਼ਿਲ੍ਹਾ ਪ੍ਰਧਾਨ bharti kisan union Qadian, Ludhiana.
Hardeep ji, ਅੱਜ ਤੁਸੀਂ ਟੋਲ ਤੇ ਬੈਠੇ ਹੋ, ਕਾਰਡ ਚੈੱਕ ਕਰ ਰਹੇ ਹੋ ਯੂਨੀਅਨ ਦੇ, ਇਹ ਕਿਉਂ ਤੁਸੀਂ ਚੈੱਕ ਕੀਤੇ ਜਾ ਰਹੇ?
ਇਹ ਜੀ ਸਾਡੇ ਸੂਬਾ ਪ੍ਰਧਾਨ ਸਰਦਾਰ ਹਰਮੀਤ ਸਿੰਘ ਜੀ ਕਾਦੀਆਂ ਤੇ ਸੂਬਾ ਜਨਰਲ ਸਕੱਤਰ ਜਗਦੇਵ ਸਿੰਘ ਜੀ ਕਾਨੇ ਵਾਲੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਅਸੀਂ ਅੱਜ ਸਾਡਾ ਸੱਤਵਾਂ ਦਿਨ ਆ ਟੋਲ ਘੁਲਾਲ ਪਲਾਜ਼ਾ ਦੇ ਉੱਤੇ, ਕਿਉਂਕਿ ਸਾਨੂੰ ਪਤਾ ਲੱਗਿਆ ਸੀ ਵੀ ਸਾਡੀ ਜਥੇਬੰਦੀ ਦੇ ਫੇਕ ਕਾਰਡ ਬਹੁਤ ਬਣਾ ਚੁੱਕੇ ਨੇ। ਕੋਈ ਆਪਣੇ ਜੋ ਡਿਜੀਟਲ ਕਾਰਡ ਨੇ ਜਾਂ ਕੋਈ ਵੀ ਆ, ਉਹ ਬਹੁਤ ਵੱਡੇ ਪੱਧਰ ਤੇ ਲੋਕਾਂ ਨੇ ਬਣਾ ਲਏ ਜਿਨ੍ਹਾਂ ਦਾ ਕਿਸਾਨੀ ਦੇ ਨਾਲ ਕੋਈ ਸੰਬੰਧ ਨਹੀਂ ਹੈਗਾ। ਇਸ ਕਰਕੇ ਜਥੇਬੰਦੀ ਵੱਲੋਂ ਸਾਨੂੰ ਜ਼ਿੰਮੇਵਾਰੀ ਸੌਂਪੀ ਗਈ ਆ ਵੀ ਟੋਲਾਂ ਦੇ ਉੱਤੇ ਬਹਿ ਕੇ ਜੋ ਵੀ ਕਾਰਡ ਦਿਖਾਉਂਦਾ, ਸਿਰਫ ਸਾਡੀ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦਾ, ਹੋਰ ਕਿਸੇ ਜਥੇਬੰਦੀ ਦਾ ਅਸੀਂ ਕਾਰਡ ਨਹੀਂ ਚੈੱਕ ਕਰਦੇ, ਸਿਰਫ ਆਪਣੀ ਜਥੇਬੰਦੀ ਦਾ ਕਾਰਡ ਚੈੱਕ ਕਰਦੇ ਆ। ਸਾਨੂੰ ਇਹਦੇ ਵਿੱਚ ਹਜ਼ਾਰਾਂ ਹੀ ਕਾਰਡ, ਅੱਜ ਸੱਤਵਾਂ ਦਿਨ ਆ, ਸਾਨੂੰ ਅਸੀਂ ਕਾਰਡ ਫੜੇ ਨੇ ਤੇ ਉਹਨਾਂ ਦੇ ਉੱਤੇ ਅਸੀਂ ਵਿੱਚ ਪੁਲਿਸ ਕਾਰਵਾਈ ਲਈ ਵੀ ਆਪਣਾ ਦਿੱਤਾ ਥਾਣੇ ਦੇ ਵਿੱਚ, ਤੇ ਅਸੀਂ ਆਪਣੀ ਜਥੇਬੰਦੀ ਦੇ ਜਿੰਨੇ ਵੀ ਇਹੋ ਜਿਹੇ ਜਾਅਲੀ ਕਾਰਡ ਨੇ ਉਹਨਾਂ ਨੂੰ ਪੂਰਨ ਤੌਰ ਤੇ ਅਸੀਂ ਬੰਦ ਕਰਨ ਦੇ ਲਈ ਇੱਕ ਉਪਰਾਲਾ ਕੀਤਾ।
ਇਹ ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ ਜਾਅਲੀ ਕਾਰਡ ਨੇ ਜਾਂ ਕਿੱਦਾਂ ਲੱਗਿਆ?
ਦੇਖੋ ਜੀ, ਜਿਵੇਂ ਆਪਣੇ ਧਰਨੇ ਲੱਗਦੇ ਨੇ, ਕੁਝ ਵੀ ਲੱਗਦਾ, ਉੱਥੇ ਸ਼ਮੂਲੀਅਤ ਤਾਂ ਬਹੁਤ ਜ਼ਿਆਦਾ ਘੱਟ ਹੁੰਦੀ ਆ, ਪਰ ਜਿਹੜੇ ਟੋਲਾਂ ਦੇ ਉੱਤੇ ਰਿਪੋਰਟਾਂ ਆਉਂਦੀਆਂ ਨੇ ਵੀ ਤੁਹਾਡੇ ਕਾਰਡਾਂ ਦੀ ਜਿਹੜੀ ਦੁਰਵਰਤੋਂ ਬਹੁਤ ਜ਼ਿਆਦਾ ਹੋ ਰਹੀ ਆ, ਜਿਹੜੇ ਕਿਸਾਨੀ ਦਾ ਜਿਨ੍ਹਾਂ ਨੂੰ ਪਤਾ ਹੀ ਨਹੀਂ, ਜ਼ਿਲ੍ਹਾ ਪ੍ਰਧਾਨ ਦਾ ਨਾਮ ਤੱਕ ਨਹੀਂ ਪਤਾ। ਹੁਣ ਲੁਧਿਆਣੇ ਜ਼ਿਲ੍ਹੇ ਦੇ ਮੈਂ ਕਾਰਡ ਫੜੇ ਨੇ, ਮੇਰਾ ਨਾਮ ਨਹੀਂ ਉਹਨਾਂ ਨੂੰ ਪਤਾ, ਮੇਰੇ ਕਾਰਡ ਲਈ ਫਿਰਦੇ ਨੇ ਜਾਅਲੀ ਬਣਾ ਕੇ। ਤਾਂ ਸਾਡੇ ਇਹ ਗੱਲ ਧਿਆਨ ਦੇ ਵਿੱਚ ਆਈ, ਇਸ ਤੇ ਅਸੀਂ ਆਪਣੇ ਸੂਬਾ ਕਮੇਟੀ ਨਾਲ ਗੱਲ ਕਰਕੇ ਤਾਂ ਅਸੀਂ ਇਹ ਮੁਹਿੰਮ ਸ਼ੁਰੂ ਕੀਤੀ।
ਤੁਹਾਨੂੰ ਲੱਗਦਾ ਵੀ ਇਹਦੇ ਵਿੱਚ ਕੁਝ ਤੁਹਾਡੇ ਆਪਣੇ ਜਥੇਬੰਦੀ ਦੇ ਮੈਂਬਰ ਨੇ ਵੀ ਉਹਨਾਂ ਨੇ ਵੀ ਬਣਾ ਕੇ ਦਿੱਤੇ ਹੋਣ ਜਾਂ?
ਦੇਖੋ, ਇਹਦੇ ਵਿੱਚ ਹੋ ਸਕਦਾ ਵੀ ਬਹੁਤ ਛੋਟੇ ਪੱਧਰ ਦੇ ਵਿੱਚ ਕਿਸੇ ਨੇ ਆਪਣੀ ਅਣਗਹਿਲੀ ਕੀਤੀ ਹੋਵੇ, ਜ਼ਿਆਦਾਤਰ ਜਿਹੜੇ ਕਾਰਡ ਬਣਾਉਣ ਵਾਲੇ ਨੇ, ਦੁਕਾਨਾਂ ਨੇ, ਉਹ ਆਪਣਾ ਜੇ ਲੈ ਕੇ ਜਿਵੇਂ ਕਿ ਕੋਈ ਸਾਡੇ ਕਾਰਡ ਦੀ ਕਾਪੀ ਕਰਕੇ ਉਹ ਆਪਣੇ ਤੌਰ ਤੇ ਹੀ ਬਣਾਈ ਜਾਂਦੇ।
ਜਿੱਦਾਂ ਤੁਸੀਂ ਕਾਰਡ ਫੜਦੇ ਹੋ, ਉਹਨਾਂ ਦੀ ਤੁਸੀਂ ਉਹਨੇ ਪੁਲਿਸ ਵਿੱਚ ਵੀ ਰਿਪੋਰਟ ਦਿੰਦੇ ਹੋ ਜਾਂ ਉਹਨਾਂ ਨੂੰ ਕਾਰਡ ਲੈ ਕੇ ਅੱਗੇ ਛੱਡੇ ਜਾਂਦੇ?
ਦੇਖੋ, ਜਿਹੜਾ ਬੰਦੇ ਦਾ ਜਾਰਾ ਸਾਨੂੰ ਪ੍ਰੂਫ ਨਹੀਂ ਸਰਟੀਫਾਈ ਕਰ ਸਕਦਾ ਤਾਂ ਉਹਦਾ ਜਿਵੇਂ ਅਸੀਂ ਪਿੱਛੇ ਜੇ ਕਾਰਡ ਫੜਿਆ ਸੀਗਾ, ਸਾਡੇ ਸੂਬਾ ਉਪ ਪ੍ਰਧਾਨ ਦੇ ਨਾਮ ਤੇ ਕਾਰਡ ਬਣਾਇਆ ਹੋਇਆ ਬਨਭੌਰਾ ਪਿੰਡ ਦਾ ਸਤਿੰਦਰਪਾਲ ਸਿੰਘ ਨੇ, ਉਹਨਾਂ ਤੇ ਅਸੀਂ ਪੁਲਿਸ ਕੰਪਲੇਂਟ ਕਰੀ ਆ ਤੇ ਹੋਰ ਵੀ ਕਈ ਨੇ ਜਿਨ੍ਹਾਂ ਦੇ ਅਸੀਂ ਲਿਖਤੀ ਰੂਪ ਦੇ ਡਿਪਟੀ ਸਾਹਿਬ ਨੂੰ ਦਿੱਤੀਆਂ ਨੇ ਤੇ ਉਹਨਾਂ ਤੇ ਅਸੀਂ ਕਾਰਵਾਈ ਵੀ ਕਰਾਵਾਂਗੇ। ਤੇ ਕਿਉਂਕਿ ਜੇ ਇਹ ਕੰਮ ਨੂੰ ਨਾ ਰੋਕਿਆ ਗਿਆ ਤਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਇਹਦੇ ਘਾਤਕ ਨਤੀਜੇ ਨਿਕਲਣਗੇ।
ਜਿੱਦਾਂ ਲੋਕ ਕਾਰਡ ਹੁਣ ਬਣ ਰਹੇ ਨੇ ਜਾਂ ਫਿਰ ਅੱਗੇ ਵੀ ਨਹੀਂ ਬਣਨਗੇ, ਉਹ ਤੁਸੀਂ ਕਿੱਦਾਂ ਰੋਕੋਗੇ?
ਦੇਖੋ, ਅਸੀਂ ਜਿਹੜੀ ਸਾਡੀ ਜਥੇਬੰਦੀ ਆ, ਅਸੀਂ ਪ੍ਰੋਪਰ ਆਪਣੇ ਨਿਯਮਾਂ ਦੇ ਅਨੁਸਾਰ ਚੱਲਦੇ ਆ। ਸਾਡੇ ਸੂਬਾ ਪ੍ਰਧਾਨ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਆਪਣੇ ਟੋਲਾਂ ਤੇ ਬਹਿ ਕੇ ਜਦ ਵੀ ਸਾਡਾ ਸਮਾਂ ਲੱਗਿਆ ਕਰੂ, ਅਸੀਂ ਤਾਂ ਆਪਣੇ ਜਿਹੜੇ ਕਾਰਡ ਨੇ ਵੀ ਕੇ ਜੋ ਕਾਦੀਆਂ ਨੇ ਜ਼ਰੂਰ ਚੈੱਕ ਕਰਾਂਗੇ।
ਹਰਦੀਪ ਜੀ, ਜਿੱਦਾਂ ਕਾਰਡ ਤੁਸੀਂ ਚੈੱਕ ਕਰਦੇ ਹੋ, ਕੋਈ ਐਦਾਂ ਦਾ ਵੀ ਸਿਸਟਮ ਆਉਂਦਾ ਤੁਸੀਂ ਹਾਂ ਵੀ ਤੁਹਾਡਾ ਕਾਰਡ ਦੂਰੀ ਪਹਿਚਾਣ ਆ ਜਾਵੇ ਵੀ ਹਾਂ ਤੁਹਾਡਾ ਆਪਣਾ ਬਣਿਆ ਹੈ ਜਾਂ ਜਾਲੀ ਨਾ ਬਣੇ?
ਉਹਦੇ ਲਈ ਸਾਡੀ ਜਥੇਬੰਦੀ ਨੇ ਉਪਰਾਲਾ ਕੀਤਾ ਵਾ ਬਈ ਜਿਵੇਂ ਅੱਗੇ ਸਾਡੇ ਹਰ ਜ਼ਿਲ੍ਹਾ ਪ੍ਰਧਾਨ ਬਣਾ ਹੁੰਦਾ ਸੀ ਕਾਰਡ, ਹੁਣ ਉਹ ਅਸੀਂ ਬੰਦ ਕਰ ਦਿੱਤੇ ਨੇ। ਜਿਹੜੀ ਪਿਛਲੀ 8 ਤਰੀਕ ਦੀ ਮੀਟਿੰਗ ਹੋਈ ਸੀ, ਹੁਣ ਇੱਕ ਜਗ੍ਹਾ ਹੀ ਕਾਰਡ ਬਣਨਗੇ, ਉਹ ਸੂਬਾ ਕਮੇਟੀ ਬਣਾਊਗੀ, ਔਰ ਕੋਈ ਇਕਾਈ ਪ੍ਰਧਾਨ ਜਾਂ ਬਲਾਕ ਪ੍ਰਧਾਨ ਜਾਂ ਜ਼ਿਲ੍ਹਾ ਪ੍ਰਧਾਨ ਕਾਰਡ ਨਹੀਂ ਬਣਾਊ।
ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਲੋਕ ਤੁਹਾਡਾ ਜਾਲੀ ਕਾਰਡ ਬਣਾ ਕੇ ਘੁੰਮ ਰਹੇ?
ਮੈਂ ਉਹਨਾਂ ਨੂੰ ਇਹੀ ਬੇਨਤੀ ਕਰੂੰਗਾ ਵੀ ਇਹ ਜਿਹੜੇ ਕਾਰਡ ਨੇ ਸਿਰਫ ਕਿਸਾਨੀ ਦੇ ਲਈ ਨੇ, ਵੀ ਜਿਵੇਂ ਆਪਾਂ ਜਾਂਦੇ ਹਾਂ ਆਉਂਦੇ ਹਾਂ ਤਾਂ ਕਿਸਾਨੀ ਸੇਵਾ ਦੇ ਲਈ, ਵੀ ਜਿਹੜੇ ਆਮ ਲੋਕ ਨੇ ਇਹਨਾਂ ਦੀ ਦੁਰਵਰਤੋਂ ਨਾ ਕਰਨ।
ਅਸੀਂ ਗੱਲਬਾਤ ਕੀਤੀ ਹੈ bharti kisan union Qadian ਦੇ ਜ਼ਿਲ੍ਹਾ ਪ੍ਰਧਾਨ ਹਰਦੀਪ ਸਿੰਘ ਗਿਆਸਪੁਰਾ ਨਾਲ, ਜਿਨ੍ਹਾਂ ਨੇ ਦੱਸਿਆ ਕਿ ਲੋਕ ਬੇਜ਼ਰੂਰਤੀ ਸਾਡੀ ਜਥੇਬੰਦੀ ਕਾਦੀਆਂ ਦੇ ਜਾਲੀ ਕਾਰਡ ਬਣਾ ਕੇ ਨਿੱਜੀ ਫਾਇਦਾ ਚੁੱਕ ਰਹੇ ਨੇ, ਜੋ ਕਿ ਸਰਾਸਰ ਗਲਤ ਹੈ। ਪਿਛਲੇ 7 ਦਿਨਾਂ ਤੋਂ ਉਹਨਾਂ ਨੇ ਕਿਹਾ ਵੀ ਅਸੀਂ ਲਗਾਤਾਰ ਕਾਰਡ ਜਾਲੀ ਫੜੇ ਜਾ ਰਹੇ ਨੇ ਔਰ ਅੱਗੇ ਪ੍ਰਸ਼ਾਸਨ ਨੂੰ ਵੀ ਮੰਗ ਕੀਤੀ ਹੈ ਵੀ ਇਹਦੀ ਸ਼ਿਕਾਇਤ ਕੀਤੀ ਹੈ ਵੀ ਜਿਹੜੇ ਜਾਲੀ ਕਾਰਡ ਨੇ ਇਹਨਾਂ ਦੇ ਉੱਪਰ ਕਾਰਵਾਈ ਲਈ ਅਸੀਂ ਉਹਨਾਂ ਨੂੰ ਮੰਗ ਪੱਤਰ ਵੀ ਸੌਂਪਿਆ ਜਾਵੇਗਾ। ਹਨੀਸ਼ ਕੌਸ਼ਲ, ਕੈਮਰਾਮੈਨ ਸ਼ਿੰਟੂ ਹੋਤਰੇ ਨਾਲ, ਘੁਲਾੜ ਟੋਲ ਪਲਾਜ਼ਾ, samrala.